ਅੱਜ ਸਾਰੀਆਂ ਸਹੂਲਤਾਂ ਬੰਦ ਹੈ, ਨੀਲੇ ਕਾਰਡ ਕੱਟੇ ਗਏ ਹੈ, ਸ਼ਗਨ ਬੰਦ ਹੈ, ਪੈਨਸ਼ਨਾਂ ਕੱਟੀ ਗਈਆਂ।
ਸੋ ਕਈ ਭੈਣਾਂ ਭਰਾਵਾਂ ਦੀਆਂ ਸ਼ਿਕਾਇਤਾਂ ਰਹਿੰਦੀਆਂ ਸੀ ਕਿ ਸਾਡੀ ਪੈਨਸ਼ਨ ਕੱਟੀ ਗਈ ਜਾਂ ਪਿਛਲੇ ਸਮੇਂ ਦਰਮਿਆਨ ਕਿਸੇ ਦਾ ਕੋਈ ਰਾਸ਼ਨ ਕੱਟਿਆ ਗਿਆ, ਉਹ ਸਾਰਾ ਉਰੇ ਨੋਟ ਕਰਕੇ।
ਵਿਰੋਧੀਆਂ ਦੇ ਵਾਰ ਤੇ ਸਰਕਾਰ ਦੇ ਜਵਾਬ, ਸਿਆਸਤ ਭਖੀ ਹੋਈ ਹੈ। ਸੁਖਬੀਰ ਸਿੰਘ ਬਾਦਲ ਅੱਜਕੱਲ Punjab ਬਚਾਓ ਯਾਤਰਾ ਤੇ ਨਿਕਲੇ ਨੇ। ਮਾਨ ਸਰਕਾਰ ਤੇ ਇਲਜ਼ਾਮ ਲਗਾਇਆ ਕਿ ਨਾ ਧੀਆਂ ਨੂੰ ਸ਼ਗਨ, ਨਾ ਬਜ਼ੁਰਗਾਂ ਨੂੰ ਪੈਨਸ਼ਨ, ਨਾ ਬੱਚਿਆਂ ਨੂੰ ਵਜ਼ੀਫੇ। ਤਾਂ ਉਧਰ ਅੱਜ Punjab ਸਰਕਾਰ ਨੇ ਮੁਹਿੰਮ ਸ਼ੁਰੂ ਕੀਤੀ ਹੈ ਸਰਕਾਰ ਤੁਹਾਡੇ ਦੁਆਰ ਤੇ ਦਾਅਵਾ ਕੀਤਾ ਹੈ ਕਿ ਸਭ ਨੋਟ ਹੋ ਗਿਆ ਹੈ, ਪੈਨਸ਼ਨ ਵੀ ਮਿਲੇਗੀ ਤੇ ਰਾਸ਼ਨ ਕਾਰਡ ਵੀ ਬਣਨਗੇ।
ਅੱਜ ਸਾਰੀਆਂ ਸਹੂਲਤਾਂ ਬੰਦ ਹੈ, ਨੀਲੇ ਕਾਰਡ ਕੱਟੇ ਗਏ ਹੈ, ਸ਼ਗਨ ਬੰਦ ਹੈ, ਪੈਨਸ਼ਨਾਂ ਕੱਟੀ ਗਈਆਂ, ਜਿਹੜੀਆਂ ਐਸਸੀ ਬੱਚਿਆਂ ਦੀ ਸਕਾਲਰਸ਼ਿਪ ਬੰਦ ਕੀਤੀ ਗਈ ਹੈ, ਜਿਹੜੇ ਅਸੀਂ ਸੇਵਾ ਕੇਂਦਰ ਬਣਾਏ ਸੀ ਉਹ ਵੀ ਬੰਦ ਕਰ ਦਿੱਤੇ ਹੈ। ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ।
ਸੋ ਕਈ ਭੈਣਾਂ ਭਰਾਵਾਂ ਦੀਆਂ ਸ਼ਿਕਾਇਤਾਂ ਰਹਿੰਦੀਆਂ ਸੀ ਕਿ ਸਾਡੀ ਪੈਨਸ਼ਨ ਕੱਟੀ ਗਈ ਜਾਂ ਪਿਛਲੇ ਸਮੇਂ ਦਰਮਿਆਨ ਕਿਸੇ ਦਾ ਕੋਈ ਰਾਸ਼ਨ ਕੱਟਿਆ ਗਿਆ, ਉਹ ਸਾਰਾ ਉਰੇ ਨੋਟ ਕਰਕੇ।